ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਨੂੰ ਬਹੁਤ ਹੀ ਪਿਆਰੇ ਡਿਜ਼ਾਈਨ ਸ਼ੋ ਕਰ ਰਹੇ ਹਾਂ। ਸੋ ਇਹ ਮਿਕਸਚਰ ਹੈ ਜੀ hand with machine with aari embroidery ਦਾ। ਔਰ ਜਿਵੇਂ ਅਸੀਂ ਇੱਕ ਸੂਟ ਦੇ ਵਿੱਚ ਕਾਫੀ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ ਨਾਲ ਕੀ ਹੁੰਦਾ ਹੈ ਕਿ ਥੋੜ੍ਹਾ ਜਿਹਾ ਸੂਟ ਦੇ ਵਿੱਚ ਤੁਹਾਨੂੰ ਐਕਸਟਰਾ ਜਿਹੜੀ ਲੁੱਕ ਮਿਲਦੀ ਹੈ ਔਰ ਉਹਦੇ ਨਾਲ ਤੁਸੀਂ ਪਾਰਟੀ ਵੀਅਰ ਵੀ Wear ਕਰ ਸਕਦੇ ਹੋ। ਕਈ ਵਾਰੀ ਕੀ ਹੁੰਦਾ ਕਿ ਹੈਂਡ ਵਰਕ ਦਾ, ਜਿਵੇਂ ਆਪਾਂ ਥਰੈਡ ਵਰਕ ਦੇ ਵਿੱਚ ਸਿੱਪੀ ਵਗੈਰਾ ਲਗਾ ਕੇ ਉਹਨੂੰ ਤੁਸੀਂ ਇੱਕ ਨਵੀਂ ਲੁੱਕ ਦੇ ਸਕਦੇ ਹੋ। ਜਿਵੇਂ ਕਿ ਅੱਜ ਕੱਲ੍ਹ ਟਰੈਂਡ ਦੇ ਵਿੱਚ ਹੈ ਥਰੈਡ ਵਰਕ ਵੀ ਪਾਰਟੀ ਵੀਅਰ ਤੁਸੀਂ Wear ਕਰ ਸਕਦੇ ਹੋ। ਜਿਵੇਂ ਕਿ ਮੈਨੂੰ ਕਾਫੀ ਇਨਕੁਆਇਰੀਜ਼ ਆਉਂਦੀਆਂ ਕਿ ਸਾਨੂੰ ਪਾਰਟੀ ਵੀਅਰ ਚਾਹੀਦਾ ਹੈਗਾ। ਸੋ ਆਪਾਂ ਹਰ ਇੱਕ ਤਰ੍ਹਾਂ ਦੇ ਸੂਟ ਹੈ ਜਿਹੜੇ ਕਲਰ ਦੇ ਵਿੱਚ ਪਾਰਟੀ ਵੀਅਰ, ਜਿਵੇਂ ਤੁਸੀਂ ਇਹ ਸੂਟ ਵੀ ਪਾਰਟੀ ਵੀਅਰ ਬਣਾ ਸਕਦੇ ਹੋ। ਇਹਨੂੰ ਆਪਾਂ ਥੋੜ੍ਹਾ ਜਿਹਾ, ਜਿਵੇਂ ਇਹਦੇ ਵਿੱਚ ਆਪਾਂ ਸੇਮ ਕਲਰ ਦਾ ਵਰਕ ਕੀਤਾ ਹੋਇਆ, ਇਹ ਆਰੀ ਵਰਕ ਹੈ ਜੀ। ਇਹਨੂੰ ਆਪਾਂ ਗੋਲਡਨ ਟੱਚ ਦੇ ਕੇ golden with machine embroidery with hand ਦੇ ਪਲੱਸ ਕਰਕੇ ਤੁਸੀਂ ਇਹਨੂੰ ਪਾਰਟੀ ਵੀਅਰ ਵੀ Wear ਕਰ ਸਕਦੇ ਹੋ। ਜਿਵੇਂ ਇਹ ਬਿਲਕੁਲ ਲਾਈਟ ਜਿਹਾ ਸ਼ੇਡ ਆ, ਮਾਊਸ ਸ਼ੇਡ ਜਿਹਾ, ਬਿਲਕੁਲ ਬਰਾਊਨ ਮਾਊਸ ਹੈ ਔਰ ਇਹਦੇ ਵਿੱਚ ਫੁੱਲ ਜਿਹੜੀ ਐਮਬਰਾਇਡਰੀ ਕੀਤੀ ਹੋਈ ਹੈ ਇਸ ਤਰ੍ਹਾਂ। ਸੋ ਇਹਦੇ ਵਿੱਚ ਆਪਾਂ ਹੈਂਡ ਦਾ ਟੱਚ ਵੀ ਦਿੱਤਾ ਹੋਇਆ। ਸੋ ਇਹਦੇ ਨਾਲ ਇਹ ਕਲਰਫੁਲ ਜਿਹਾ ਤੇ ਬ੍ਰਾਈਟ ਜਿਹਾ ਇੱਕ ਲੁੱਕ ਆਉਂਦੀ ਹੈ। ਇਹਦੇ ਨਾਲ ਤੁਸੀਂ ਜਿਹੜਾ ਮਲਟੀ ਸ਼ੇਡਡ ਦੁਪੱਟਾ ਕਰ ਸਕਦੇ ਹੋ। ਇਹ ਦੇਖੋ, ਬਹੁਤ ਹੀ ਪਿਆਰੀ ਲੁੱਕ ਹੈ ਜੀ ਇਹਦੀ, ਸੋਬਰ ਔਰ ਐਲੀਗੈਂਟ ਡੀਸੈਂਟ ਜਿਹਾ ਪੀਸ ਹੈ। ਸੋ ਇਹ ਤੁਸੀਂ ਡਾਰਕ ਸ਼ੇਡ ਦੇ ਉੱਪਰ ਮਸਟਰਡ ਯੈਲੋ ਤੇ ਬਹੁਤ ਹੀ ਕਲਰਫੁਲ ਜਿਹੜੀ ਐਮਬਰਾਇਡਰੀ ਆਉਂਦੀ ਹੈ, ਸੋ ਤੁਸੀਂ ਉਹਦੇ ਵਿੱਚ ਵੀ ਜਾ ਕੇ ਇਹ ਜਿਹੜਾ ਬਣਾ ਸਕਦੇ ਹੋ। ਜਿਵੇਂ ਇਹਨੂੰ ਅਸੀਂ ਸੋਬਰ ਲੁੱਕ ਦਿੱਤੀ ਹੈ, ਤੁਸੀਂ ਇਹਨੂੰ ਇੱਕ ਬ੍ਰਾਈਟ ਔਰ ਇੱਕ ਜਿਹੜੀ ਕਲਰਫੁਲ ਲੁੱਕ ਵੀ ਦੇ ਸਕਦੇ ਹੋ। ਸੋ ਇਹ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਇਹਦੇ ਵਿੱਚ ਜਿਵੇਂ ਆਪਣੇ ਕੋਲੇ ਸੈਕਿੰਡ ਸ਼ੇਡ ਹੈਗਾ ਪੀਚ ਕਲਰ ਦੇ ਵਿੱਚ। ਸੋ ਇਹ ਵੀ ਬਹੁਤ ਹੀ ਪਿਆਰਾ ਪੀਸ ਹੈ। ਇਹ ਕਰੇਪ ਦੇ ਵਿੱਚ ਹੈ। ਜਿਹੜਾ ਫਰਸਟ ਤੁਹਾਨੂੰ ਦਿਖਾਇਆ ਮੈਂ, ਇਹ ਜਾਰਜਟ ਦੇ ਵਿੱਚ ਹੈ। ਸੋ ਇਹ ਬਹੁਤ ਹੀ ਪਿਆਰਾ, ਇਹਦਾ ਵੀ ਲੁੱਕ ਹੈ ਜਿਹੜੀ ਬਹੁਤ ਪਿਆਰੀ ਹੈ। ਇਹ ਆਪਾਂ ਫ੍ਰੀ ਸਾਈਜ਼ ਦੇ ਬਣਾਏ ਹੋਏ ਆ ਜੀ 45 ਔਰ ਜਿਵੇਂ ਤੁਸੀਂ 42 ਟੂ 44 ਤੱਕ ਲੈਂਥ ਤੁਸੀਂ ਬਣਾ ਸਕਦੇ ਹੋ, ਕਿਉਂਕਿ ਨੀਚੇ ਜਿਹੜੀ ਥੋੜ੍ਹੀ ਐਕਸਟਰਾ ਐਮਬਰਾਇਡਰੀ ਕੀਤੀ ਹੋਈ ਹੈ, ਉਹ ਤੁਸੀਂ ਫੋਲਡ ਕਰਕੇ ਇਹਨੂੰ ਤੁਸੀਂ ਆਪਣੇ ਘੇਰੇ ਲੈਂਥ ਦੇ ਅਕੋਰਡਿੰਗ ਬਣਾ ਸਕਦੇ ਹੋ। ਇਹ ਦੋਨੋਂ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਆ। ਅਗਰ ਤੁਹਾਡੇ ਸੈੱਟ ਆਉਂਦੇ ਆ ਤਾਂ ਤੁਸੀਂ ਇਹ ਲੈ ਸਕਦੇ ਹੋ। ਦੁਪੱਟਾ ਇਹਦੇ ਨਾਲ ਕਲਰਫੁਲ ਵੀ ਕਰ ਸਕਦੇ ਹੋ ਔਰ ਇੱਕ ਕਲਰ ਦਾ ਵੀ ਕਰਕੇ ਨਾਲ ਮਲਟੀ ਲੇਸਿਸ ਨਾਲ ਆਪਾਂ ਜਾ ਸਕਦੇ ਹਾਂ। ਸੋ ਇਹਨੂੰ ਮੈਂ ਦੁਬਾਰਾ ਤੁਹਾਨੂੰ ਦਿਖਾਉਣੀ ਹੈ।
ਇਹਦੀ ਲੁੱਕ ਹੈ ਜਿਹੜੀ ਸਟਿਚ ਹੋਣ ਤੋਂ ਬਾਅਦ ਫੁੱਲ ਹੈਵੀ ਜਿਹੜਾ ਪਾਰਟੀ Wear ਸੂਟ ਹੈ ਇਹ ਲੱਗੇਗਾ। ਇਹਦਾ ਕਲਰ ਹੈਗਾ ਬਹੁਤ ਹੀ ਡਿਫਰੈਂਟ ਹੈ, ਬਰਾਊਨ ਪੀਚ ਹੈ। ਸੋ ਇਹਦੀ ਬਾਜੂ ਤੇ ਇਸ ਤਰ੍ਹਾਂ ਦੀ ਐਮਬਰਾਇਡਰੀ ਹੈ ਜੀ, ਫੁੱਲ ਜਿਹੜੀ ਬਾਜੂ ਤੇ ਐਮਬਰਾਇਡਰੀ ਹੈ। ਸੋ ਅਸੀਂ ਜਿਵੇਂ ਵੀ ਕਿਸੇ ਵੀ ਚੀਜ਼ ਦਾ ਟਰੇਸ ਬਣਦਾ ਜੀ, ਉਸੇ ਤਰ੍ਹਾਂ ਉਹਦੇ ਜਿਹੜੇ ਬਾਜੂ ਤੇ ਆਪਾਂ ਵਰਕ ਕਰਦੇ ਹਾਂ। ਇਹ ਨਹੀਂ ਹੈਗਾ ਕਿ ਸੈਕਿੰਡ ਜਿਹੜਾ ਸੂਟ ਬਣੂਗਾ ਜਾਂ ਤੁਸੀਂ ਆਰਡਰ ਕਰੋਗੇ ਉਹਦੇ ਬਾਜੂ ਤੇ ਅਸੀਂ ਕੱਟ ਦੇਵਾਂਗੇ। ਸੋ ਕਈ ਵਾਰੀ ਇਸ ਤਰ੍ਹਾਂ ਦੇ ਵੀ ਸਾਰਿਆਂ ਨੂੰ ਡਾਊਟ ਹੁੰਦਾ ਹੈ ਕਿ ਵੀ ਤੁਸੀਂ ਬਾਜੂ ਤੇ ਐਮਬਰਾਇਡਰੀ ਘੱਟ ਕੀਤੀ ਹੈ। ਇਹ ਦੇਖੋ ਜੀ, ਸਾਰੇ ਫੁੱਲ ਨੂੰ ਆਪਾਂ ਹਾਈਲਾਈਟ ਕੀਤਾ ਹੋਇਆ ਸਿੱਪੀ ਔਰ ਕੱਟਦਾਨਾ ਔਰ ਮੋਤੀ ਦੇ ਨਾਲ। ਸੋ ਇਹ ਵੀ ਬਹੁਤ ਹੀ ਪਿਆਰਾ ਹੈ ਜੀ। ਔਰ ਮਹਿੰਦੀ ਸ਼ੇਡ ਦੇ ਵਿੱਚ ਆਪਾਂ ਬਾਦਲਾ ਵਰਕ ਦਾ ਇਹ ਵੀ ਬਹੁਤ ਹੀ ਐਲੀਗੈਂਟ ਜਿਹਾ ਪੀਸ ਬਣਿਆ ਹੈਗਾ। ਇਹ ਜਾਰਜਟ ਤੇ ਹੈ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਟੱਫ ਲੈ ਸਕਦੇ ਹੋ, ਪਿਓਰ, ਸੈਮੀ ਜੋ ਵੀ ਹੈ। ਸਾਰਿਆਂ ਦੇ ਪ੍ਰਾਈਸਿਸ ਜਿਹੜੇ ਅਲੱਗ-ਅਲੱਗ ਹੋਣਗੇ। ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number 7589231377 ਤੇ ਭੇਜ ਕੇ ਪ੍ਰਾਈਸ ਜਾਣ ਸਕਦੇ ਹੋ, with dupatta, without dupatta, with stitching, without stitching. So ਇਹ ਦੇਖੋ ਜੀ, ਨੀਚੇ ਬਾਰਡਰ ਬਣਿਆ ਹੋਇਆ, ਸੈਂਟਰ ਪੈਨਲ ਹੈਗਾ, ਗਲੇ ਤੇ ਬਹੁਤ ਹੀ ਹੈਵੀ ਕੰਮ ਹੈ ਇਸ ਤਰ੍ਹਾਂ। ਔਰ ਇਹਦੇ ਵਿੱਚ ਆਪਾਂ ਸੀ ਗ੍ਰੀਨ ਟੱਚ ਦਿੱਤਾ ਹੋਇਆ ਜੋ ਕਿ ਇੱਕ ਬਹੁਤ ਹੀ ਪਿਆਰੀ ਲੁੱਕ ਦਿੰਦਾ। ਇਹਦੇ ਨਾਲ ਆਪਾਂ ਸਿੰਪਲ ਚਨੌਨ ਦੁਪੱਟਾ ਕਰਕੇ ਜੀ ਗੋਲਡਨ ਲੇਸਿਸ ਦਿੱਤੀਆਂ ਹੋਈਆਂ, ਜਿਵੇਂ ਕਿ ਆਪਾਂ ਆਮ ਹੀ ਸੂਟਸ ਦੇ ਨਾਲ ਕਰਦੇ ਹਾਂ। ਅਗਰ ਤੁਸੀਂ ਸਾਡੇ ਨਾਲ ਪੁਰਾਣੇ ਜੁੜੇ ਹੋਏ ਹੋ ਤਾਂ ਤੁਹਾਨੂੰ ਪਤਾ ਹੈ ਕਿ ਆਪਾਂ ਦੁਪੱਟੇ ਜਿਹੜੇ ਕਿਸ ਤਰ੍ਹਾਂ ਰੈਡੀ ਕਰਦੇ ਹਾਂ। ਸੋ ਇਹਦੀ ਲੁੱਕ ਹੈ ਜੀ ਸੂਟ ਦੀ, ਫੁੱਲ ਹੈਵੀ ਲੁੱਕ ਹੈ ਇਸ ਤਰ੍ਹਾਂ। ਇਹ ਦੇਖੋ, ਬਹੁਤ ਹੀ ਪਿਆਰਾ, ਔਰ ਬਾਜੂ ਤੇ ਇਸ ਤਰ੍ਹਾਂ ਬਾਰਡਰ ਹੈ ਔਰ ਬੂਟੀ ਹੈ ਉੱਪਰ। ਸੋ ਇਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਸਾਈਜ਼ ਤੇ ਬਾਦਲੇ ਦਾ ਜਿਹੜੀ ਉੱਪਰ ਤੱਕ ਹੈ ਜਿਹੜੀ ਇਹਦੇ ਵੇਲ ਜਾਂਦੀ ਹੈਗੀ ਹੈ। ਸੋ ਇਹ ਬਹੁਤ ਹੀ ਐਲੀਗੈਂਟ ਜਿਹਾ ਪੀਸ ਹੈ, ਇਹ ਵੀ ਤੁਸੀਂ ਸੇਮ ਰੈਡੀ ਕਰਵਾ ਸਕਦੇ ਹੋ। ਔਰ ਨੈਕਸਟ ਹੈਗਾ ਜੀ ਬਿਲਕੁਲ ਗਾਜਰੀ ਟੋਨ ਦੇ ਵਿੱਚ ਹੈ ਇਹ। ਇਸ ਤਰ੍ਹਾਂ ਗਲੇ ਤੇ ਹੋਇਆ ਹੋਇਆ, ਸਿੰਗਲ ਟਾਂਕੇ ਦਾ ਕੰਮ ਹੈ ਜੀ। ਇਹ ਐਗਜ਼ੈਕਟ ਸ਼ੇਡ ਨਹੀਂ ਹੈਗਾ, ਰੈੱਡ ਸ਼ੇਡ ਆ ਰਿਹਾ, ਇਹਦਾ ਰੈੱਡ ਸ਼ੇਡ ਨਹੀਂ ਹੈਗਾ, ਮਜ਼ੰਟਾ ਸ਼ੇਡ ਹੈ। ਵੀਡੀਓ ਨਾਲ ਟੋਟਲੀ ਨਿਓਨ ਜਿਹਾ ਸ਼ੇਡ ਹੈ ਇਹ, ਮਜ਼ੰਟਾ ਗਾਜਰੀ ਜਿਹੀ ਵੀ ਟੋਨ ਪੈਂਦੀ ਹੈ, ਪਰ ਵੀਡੀਓ ਦਾ ਅਲੱਗ ਹੈ ਸ਼ੇਡ, ਇਹਦਾ ਅਲੱਗ ਹੈ। ਇਸ ਤਰ੍ਹਾਂ ਨੀਚੇ ਤੱਕ ਜਿਹੜੀਆਂ ਇਹਦੀਆਂ ਲਾਈਨਸ ਜਾਂਦੀਆਂ ਹੈਗੀਆਂ, ਉੱਪਰ ਇਹਦੇ ਗਲੇ ਤੇ ਇਸ ਤਰ੍ਹਾਂ ਦਾ ਕੰਮ ਹੈ। ਸੋ ਇਹ ਵੀ ਬਹੁਤ ਹੀ ਯੂਨੀਕ ਜਿਹਾ ਐਮਬਰਾਇਡਰੀ ਹੈ। ਇਹ ਸਾਰੀ ਸਾਰੀ ਇਹ ਜਿਹੜੀ ਸਿੰਗਲ ਥ੍ਰੈਡ ਦੀ ਬਣੀ ਹੋਈ ਹੈ ਜੀ। ਸਿੰਗਲ ਥ੍ਰੈਡ ਤੁਹਾਨੂੰ ਪਤਾ ਹੈ ਕਿ ਕਾਫੀ ਟਾਈਮਿੰਗ ਲੱਗਦਾ ਔਰ ਇਹਦੀ ਇਸ ਤਰ੍ਹਾਂ ਅਲੱਗ ਲੁੱਕ ਹੈ। ਇਹਦੇ ਵਿੱਚ ਆਪਾਂ ਤਿੱਲੇ ਦੀ ਐਮਬ੍ਰੋਇਡਰੀ ਦੇ ਕੇ ਇਹਨੂੰ ਤੁਸੀਂ ਪਾਰਟੀ ਵੇਅਰ ਵੀ ਵੇਅਰ ਕਰ ਸਕਦੇ ਹੋ। ਨਾਲ ਲੈਮਨ ਦੁਪੱਟਾ ਲੈ ਕੇ ਇਸ ਸੂਟ ਨਾਲ ਦੀ ਲੇਸ ਲਗਾ ਸਕਦੇ ਹੋ। ਅਗਰ ਤੁਸੀਂ ਨਾਲ ਦਾ ਦੁਪੱਟਾ ਲੈਣਾ ਤਾਂ ਆਪਾਂ ਜਿਹੜੀ ਲੈਮਨ ਚੌੜੀ ਪੱਟੀ ਦੇ ਕੇ ਜਾਂ ਕੋਈ ਲੇਸਿਸ ਕਰ ਸਕਦੇ ਹਾਂ। ਸੋ ਕੋਈ ਵੀ ਅਗਰ ਤੁਸੀਂ ਇਹ ਡਿਫਰੈਂਟ ਸ਼ੇਡ ਤੇ ਬਣਾਉਣਾ ਹੈਗਾ, ਜਿਵੇਂ ਸਕਿਨ ਟਾਈਪ ਤੇ, ਤਾਂ ਇਹ ਆਪਾਂ ਗਾਜਰੀ ਰੈੱਡ ਦੇ ਫਲਾਰ ਦੇ ਸਕਦੇ ਹਾਂ, ਮਜ਼ੰਟਾ ਦੇ ਫਲਾਰ ਦੇ ਸਕਦੇ ਹਾਂ। ਸੋ ਲਾਈਟ ਸ਼ੇਡ ਤੇ ਵੀ ਇਹ ਐਮਬ੍ਰੋਇਡਰੀ ਬਹੁਤ ਹੀ ਜ਼ਿਆਦਾ ਪਿਆਰੀ ਲੱਗੂਗੀ। ਸੋ ਇਹ ਤੁਹਾਡੀ ਚੋਇਸ ਤੇ ਹੈ ਜੀ, ਤੁਸੀਂ ਕਿਸ ਤਰ੍ਹਾਂ ਇਹਨੂੰ ਜਿਹੜਾ ਬਣਾਉਣਾ ਹੈਗਾ। ਔਰ ਇਹਦੀਆਂ ਬਾਜੂ ਤੇ ਬਹੁਤ ਹੀ ਡਿਫਰੈਂਟ ਜਿਹੜਾ ਪੈਟਰਨ ਬਣਿਆ ਹੋਇਆ ਇਸ ਤਰ੍ਹਾਂ। ਓਨਲੀ ਗੋਲਡਨ ਐਮਬ੍ਰੋਇਡਰੀ ਹੈ ਜਿਹੜੀ ਅਸੀਂ ਬਾਜੂ ਤੇ ਦਿੱਤੀ ਹੋਈ ਹੈ। ਸੋ ਇਹ ਵੀ ਬਹੁਤ ਹੀ ਪਿਆਰਾ ਜਿਹੜਾ ਸੂਟ ਬਣਦਾ ਹੈਗਾ। ਸੋ ਇਸੇ ਤਰ੍ਹਾਂ ਜੀ ਅੱਜ ਵਾਲੇ ਸੂਟ ਸੀ ਜਿਹੜੇ ਇਹ ਤੁਹਾਨੂੰ ਦਿਖਾਏ ਆ, ਜੋ ਇਹ ਆਪਣੇ ਕੋਲੇ ਰੈਡੀ ਹੈਗਾ, ਐਜ਼ it is ਲੈਣਾ ਤੁਸੀਂ ਐਜ਼ it is ਲੈ ਸਕਦੇ ਹੋ, ਆਰਡਰ ਤੇ ਬਣਵਾਉਣਾ ਆਰਡਰ ਤੇ ਬਣਵਾ ਸਕਦੇ ਹੋ ਕਿਸੇ ਵੀ ਸ਼ੇਡ ਦੇ ਉੱਪਰ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਜਿਹੜੀ ਸੂਟਸ ਦੀ ਕਲੈਕਸ਼ਨ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.